ਧੰਨ ਧੰਨ ਬਾਬਾ ਹਜ਼ਰਤ ਪੀਰ ਜੀ ਭੋਰੇ ਸ਼ਾਹ ਜੀ ਦਾ, ਜਿੱਥੇ ਕਿ ਅੱਜ ਉਹਨਾਂ ਦੇ ਸਬੰਧ ਵਿੱਚ ਇੱਕ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਪਤਵੰਤੇ ਸੱਜਣਾਂ ਨੇ ਹਿੱਸਾ ਲਿਆ ਤੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਉਹ ਵੀ ਸਾਡੇ ਨਾਲ ਮੌਜੂਦ ਹੈ, ਜਿਹੜੇ ਕਿ ਜਿਨ੍ਹਾਂ ਪ੍ਰਬੰਧਕ ਜਨਾਂ ਵੱਲੋਂ ਜਿਹੜਾ ਇਹ ਸਾਰਾ ਸਹਿਯੋਗ ਨਾਲ ਜਿਹੜਾ ਇਹ ਕਬੱਡੀ ਦਾ ਕੱਪ ਕਰਵਾਇਆ ਗਿਆ ਵਾ। ਇਹ ਟੂਰਨਾਮੈਂਟ ਦੇ ਵਿੱਚ ਵੱਖ-ਵੱਖ ਟੀਮਾਂ ਨੇ ਭਾਗ ਲਿਆ। ਇਸ ਵਿੱਚ ਜਿਹੜੇ ਫਾਈਨਲ ਮੈਚ ਜਿਹੜੇ ਆ ਰਾਤ ਤੱਕ ਚੱਲੇ ਆ, 3 ਵਜੇ ਦਾ ਜਿਹੜਾ ਇਹ ਮੈਚ ਜਿਹੜਾ ਸਾਰਾ ਦਿਨ ਚੱਲਦਾ ਰਿਹਾ। ਬਹੁਤ ਹੀ ਵਧੀਆ ਤੇ ਸੁਚੱਜੇ ਢੰਗ ਨਾਲ ਜਿਹੜਾ ਇਹ ਪ੍ਰਬੰਧਕਾਂ ਵੱਲੋਂ ਜਿਹੜਾ ਵਾ ਉਪਰਾਲਾ ਕੀਤਾ ਗਿਆ ਵਾ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਸ ਵਿੱਚ ਛੋਟੇ-ਛੋਟੇ ਬੱਚਿਆਂ ਦਾ ਮੈਚ ਵੀ ਵੇਖਣ ਨੂੰ ਮਿਲਿਆ, ਛੋਟੀਆਂ ਲੜਕੀਆਂ ਦਾ ਮੈਚ ਵੀ ਵੇਖਣ ਨੂੰ ਮਿਲਿਆ। ਇਹ ਨਹੀਂ ਵੀ ਇਕੱਲਾ ਵੀ ਵੱਡਿਆਂ ਦਾ ਹੀ ਮੈਚ ਹੈ, ਬਲਕਿ ਇਹ ਆਉਣ ਵਾਲੀ ਪੀੜ੍ਹੀ ਨੂੰ ਵੀ ਵੱਧ ਤੋਂ ਵੱਧ ਜਿਹੜਾ ਵਾ ਐਜੂਕੇਟ ਕਰਨ ਲਈ ਜਿਹੜਾ ਇਹਦੇ ਵਿੱਚ ਸਹਿਯੋਗ ਦਿੱਤਾ ਗਿਆ। ਜਿਹੜੇ ਵੀਰਾਂ ਦਾ ਸਹਿਯੋਗ ਆ ਉਹਨਾਂ ਵੱਲੋਂ ਵੀ, ਜਿਹੜੇ ਇੱਥੇ ਇਸ ਵੇਲੇ ਪ੍ਰਬੰਧਕ ਕਮੇਟੀ ਦੇ ਵੀਰ ਖਲੋਤੇ, ਉਹਨਾਂ ਨਾਲ ਵੀ ਗੱਲਬਾਤ ਕਰਦੇ।
ਜੀ, ਸਭ ਤੋਂ ਪਹਿਲਾਂ ਤੇ Public Prime TV ਦੀ ਸਾਰੀ ਟੀਮ ਦਾ ਵਿਸ਼ੇਸ਼ ਤੌਰ ਦੇ ਉੱਪਰ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲਾਈਵ ਦੀਆਂ ਸੇਵਾਵਾਂ ਨਿਭਾਈਆਂ। ਤੇ ਉਸ ਤੋਂ ਬਾਅਦ ਸਾਰੀ ਪ੍ਰਬੰਧਕ ਮੇਲਾ ਕਮੇਟੀ, ਪਿੰਡ ਦੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਗਿਆ ਸੀ। ਤੇ NRI ਭਰਾਵਾਂ ਦਾ ਦਿਲੋਂ ਸਤਿਕਾਰ ਆ, ਸੁਖਬੀਰ ਭਾਈ ਦਾ ਦਿਲੋਂ ਸਤਿਕਾਰ ਆ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰੀ ਪ੍ਰਬੰਧਕ ਮੇਲਾ ਕਮੇਟੀ ਦਾ, ਜਿਨ੍ਹਾਂ ਭਰਾਵਾਂ ਦੇ ਵੱਡੇ ਸਹਿਯੋਗ ਸੀ। NRI ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਦਿਲੋਂ ਸਤਿਕਾਰ ਕਰਦੇ ਹਾਂ, ਜਿਨ੍ਹਾਂ ਭਰਾਵਾਂ ਨੇ ਵੱਡੇ ਯੋਗਦਾਨ ਪਾਏ ਸੀ। ਤੇ ਖੇਡ ਮੇਲੇ ਇਦਾਂ ਹੀ ਕਰਾਉਣੇ ਚਾਹੀਦੇ ਆ ਤੇ ਹੋਣੇ ਚਾਹੀਦੇ ਆ, ਤੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਆ, ਤਾਂ ਕਿ ਉਹ ਨਸ਼ਿਆਂ ਤੋਂ ਬਚ ਸਕੇ ਤੇ ਚੰਗੇ ਰਾਹ ਲੱਗ ਸਕੇ। ਤੇ ਸਾਰਿਆਂ ਦਾ ਦਿਲੋਂ ਸਤਿਕਾਰ ਕਰਦੇ ਹਾਂ ਤੇ Public Prime TV ਦੇ ਮਾਧਿਅਮ ਰਾਹੀਂ ਜਿੰਨੇ ਵੀ ਵੀਰ ਭਰਾ ਜੁੜੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ।
ਵੀਰ ਜੀ, ਤੁਹਾਡੇ ਵੱਲੋਂ ਜਿਹੜਾ ਚੀਫ ਗੈਸਟ ਵੀ ਸੱਦੇ ਗਏ ਬਾਬਾ ਜੀ, ਉਹਨਾਂ ਦਾ ਵੱਲੋਂ?
ਚੀਫ ਗੈਸਟ ਉਹ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਸੰਤ ਮਹਾਂਪੁਰਸ਼ ਬਾਬਾ ਪ੍ਰਦੀਪ ਸ਼ਾਹ ਜੀ, ਕਿ ਮਜੀਠਾ ਸ਼ਰੀਫ ਤੋਂ ਤਸ਼ਰੀਫ ਲਿਆਏ ਸੀ, ਜਿਨ੍ਹਾਂ ਦੀ ਰਹਿਨੁਮਾਈ ਹੇਠ, ਜਿਨ੍ਹਾਂ ਦੇ ਪਿਆਰ ਸਦਕਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅਸੀਂ ਇਹ ਖੇਡ ਮੇਲਾ ਕਰਵਾਇਆ ਹੈ। ਤੇ ਆਉਣ ਵਾਲੇ ਸਾਲ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹਤੋਂ ਵੀ ਆਪਾਂ ਬਿਹਤਰ ਕਰਾਵਾਂਗੇ ਤੇ ਇੱਕ ਮਿਸਾਲ ਪੈਦਾ ਕਰਾਂਗੇ ਇਲਾਕੇ ਦੇ ਵਿੱਚ ਕਿ ਜੋ ਵੀ ਸਾਡੇ ਗੁਰੂ ਮੁਰਸ਼ਿਦ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਹਦੇ ਮੁਤਾਬਕ ਅਸੀਂ ਇਹ ਖੇਡ ਮੇਲਾ ਹੋਰ ਵੀ ਵਧੀਆ ਕਰਾਵਾਂਗੇ। ਤੇ ਸਾਰਿਆਂ ਭਰਾਵਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ ਤੇ ਜਿੰਨੇ ਵੀ ਵੀਰ ਭਰਾ NRI ਵੀਰ ਨੇ, ਜਿਨ੍ਹਾਂ ਦੀ ਬਦੌਲਤ ਅਸੀਂ ਖੇਡ ਮੇਲਾ ਕਰਾਇਆ, ਉਹਨਾਂ NRI ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਸਾਧੂ ਸੰਤ ਮਹਾਂਪੁਰਸ਼ਾਂ ਦਾ, ਜਿਨ੍ਹਾਂ ਦਾ ਪਿਆਰ ਸੀ, ਉਹਨਾਂ ਦੇ ਪਿਆਰ ਸਦਕਾ ਹੀ ਇਹ ਖੇਡ ਮੇਲਾ ਕਰਵਾਇਆ ਏ ਤੇ ਦਿਲੋਂ ਸਤਿਕਾਰ ਹੈ ਸਤਿਗੁਰੂ ਗੁਰੂ ਮੁਰਸ਼ਿਦ ਬਾਬਾ ਪ੍ਰਦੀਪ ਸ਼ਾਹ ਜੀ ਕਾਦਰੀ ਮਜੀਠਾ ਸ਼ਰੀਫ ਤੋਂ, ਤੇ ਨਾਲ ਜਿੰਨੇ ਵੀ ਉਹਨਾਂ ਦੇ ਸੇਵਾਦਾਰ ਵੀਰ ਪੁੱਜੇ ਸੀ, ਸਾਰਿਆਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿੰਨੇ ਪਲੇਅਰ ਟੀਮਾਂ ਦੇ ਪੁੱਜੇ, ਕੋਚ ਪੁੱਜੇ ਤੇ ਜਿੰਨੇ ਆਪਣੇ ਬੁਲਾਰੇ, ਕਮੈਂਟੇਟਰ, ਬੜਾ ਵਧੀਆ ਬੈਰੀਗੇਡ ਸੀ, ਬੰਦੇਸ਼ਾ ਬੈਰੀਗੇਡ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਤੇ ਬਹੁਤ ਵਧੀਆ ਲਾਈਵ ਨੇ, ਲਾਈਵ ਕਰਦੇ ਸਾਡੇ ਭਰਾ ਵੱਡੇ ਵੀਰ ਜੀ ਸੁਖਬੀਰ ਵੀਰ ਜੀ ਦਾ ਦਿਲੋਂ ਸਤਿਕਾਰ ਹੈ, ਜਿਹੜੇ ਆਪਣੇ ਮਾਧਿਅਮ ਰਾਹੀਂ ਮਤਲਬ ਵਧੀਆ ਕਿ ਲੋਕਾਂ ਨੂੰ ਵਧੀਆ ਜਿਹੜਾ ਉਤਸ਼ਾਹ ਦਿੰਦੇ ਨੇ ਤੇ ਖੇਡ ਮੇਲਿਆਂ ਦੇ ਉੱਪਰ ਜਾ ਕੇ ਇਦਾਂ ਹੀ ਸੇਵਾਵਾਂ ਨਿਭਾਉਂਦੇ ਨੇ। ਤੇ Public Prime TV ਦਾ ਇੱਕ ਵਾਰ ਫਿਰ ਤੋਂ ਦਿਲੋਂ ਸਤਿਕਾਰ।